ਕਈ ਵਾਰ ਬੰਦਾ ਅਣਜਾਣ ਪੁਣੇ ਦੇ ਵਿੱਚ ਅਣਜਾਣ ਲੜਕੀ ਦੇ ਨਾਲ ਪਿਆਰ ਤਾਂ ਕਰ ਬੈਠਦਾ, ਪਰ ਉਸਨੂੰ ਇਹ ਨਹੀਂ ਪਤਾ ਹੁੰਦਾ ਕਿ ਬਾਅਦ ਦੇ ਵਿੱਚ ਮੈਨੂੰ ਆਪਣੀ ਜਾਨ ਵੀ ਗਵਾਉਣੀ ਪੈ ਸਕਦੀ ਹੈ ਉਸ ਲੜਕੀ ਨੂੰ ਹਾਸਲ ਕਰਨ ਦੇ ਲਈ। ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੋਇਆ। ਇੱਕ ਲੜਕੇ ਨੇ ਆਪਣੇ ਪਿਆਰ ਨੂੰ ਪਾਉਣ ਦੇ ਲਈ ਆਪਣੀ ਜਾਨ ਦੀ ਬਾਜੀ ਲਗਾ ਦਿੱਤੀ ਹੈ। ਉੱਥੋਂ ਦਾ ਰਹਿਣ ਵਾਲਾ ਕ੍ਰਿਸ਼ਨ ਕੁਮਾਰ, ਜਿਸ ਦੀ ਉਮਰ 20 ਸਾਲ, ਕ੍ਰਿਸ਼ਨ ਕੁਮਾਰ ਆਪਣੇ ਗਵਾਂਢ ਪਿੰਡ ਦੇ ਵਿੱਚ ਰਹਿੰਦੀ ਇੱਕ ਲੜਕੀ ਨੂੰ ਪਿਆਰ ਕਰ ਬੈਠਦਾ। ਇਸ ਤੋਂ ਬਾਅਦ ਉਹ ਇਹ ਜਿੱਦ ਫੜ ਲੈਂਦਾ ਕਿ ਮੈਂ ਵਿਆਹ ਵੀ ਉਸੇ ਲੜਕੀ ਦੇ ਨਾਲ ਕਰਾਵਾਂਗਾ, ਤੇ ਬਾਅਦ ਦੇ ਵਿੱਚ ਉਹ ਇੱਕ ਦਿਨ ਉਸ ਲੜਕੀ ਦੇ ਪਰਿਵਾਰ ਨੂੰ ਮਿਲਣ ਵਾਸਤੇ ਚਲਾ ਜਾਂਦਾ। ਅੱਗੋਂ ਪਰਿਵਾਰ ਵਾਲੇ ਇਸ ਤਰ੍ਹਾਂ ਦੀ ਸ਼ਰਤ ਰੱਖ ਦਿੰਦੇ ਨੇ ਕਿ ਕ੍ਰਿਸ਼ਨ ਕੁਮਾਰ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਜਾਂਦੇ ਆ। ਉਹ ਇਹ ਸ਼ਰਤ ਰੱਖ ਦਿੰਦੇ ਨੇ ਕਿ ਜੇ ਤੂੰ ਸਾਡੀ ਲੜਕੀ ਨੂੰ ਸੱਚਾ ਪਿਆਰ ਕਰਦਾ ਤਾਂ ਕੋਲੇ ਤੇਰੇ ਜ਼ਹਿਰ ਪਈ ਹੈ, ਇਸ ਨੂੰ ਪੀ ਕੇ ਤੂੰ ਸੱਚੇ ਪਿਆਰ ਹੋਣ ਦਾ ਸਬੂਤ ਦੇ ਕੇ ਦਿਖਾ।